truck union ਵੱਲੋਂ hadtal ਕੀਤੇ ਜਾਣ ਤੋਂ ਬਾਅਦ ਜਿਹੜਾ ਹੈਗਾ ਪੈਟਰੋਲ ਪੰਪਾਂ ਦੇ ਉੱਤੇ ਰਸ਼ ਜਿਹੜਾ ਹੈਗਾ ਬਹੁਤ ਗਿਣਤੀ ਦੇ ਵਿੱਚ ਦਿਖਾਈ ਦੇ ਰਿਹਾ ਤੇ ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਹੁਣ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿੱਥੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਤਕਰੀਬਨ ਸਮੂਹ ਪੰਪਾਂ ਦੇ ਵਿੱਚ ਰਸ਼ ਦੀ ਜੇਕਰ ਗੱਲ ਕਰਾਂ ਤਾਂ ਇਸ ਤਰ੍ਹਾਂ ਦੀਆਂ ਹੀ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਈ ਦੇ ਰਹੀਆਂ ਨੇ। ਲੋਕਾਂ ਦੇ ਵਿੱਚ petrol diesel ਨੂੰ ਲੈ ਕੇ ਕਾਫੀ ਕਿਤੇ ਨਾ ਕਿਤੇ ਪੈਨਿਕ ਮਾਹੌਲ ਜਿਹੜਾ ਹੈਗਾ ਉਹ ਬਣਿਆ ਹੋਇਆ ਹੈ। ਬਹੁਤ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪੈਟਰੋਲ ਪੰਪਾਂ ਦੇ ਉੱਤੇ ਤੇਲ ਦੇ ਲਈ ਪਹੁੰਚ ਰਹੇ ਨੇ। ਤਾਂ ਮੇਰੇ ਨਾਲ ਅ, ਪੰਪ ਦੇ ਜਿਹੜੇ ਕਰਮਚਾਰੀ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਸਰ ਕਿਸ ਤਰ੍ਹਾਂ ਦੀ ਸਮੱਸਿਆ ਹੈਗੀ ਔਰ ਅ, ਕੀ ਕਾਰਨ ਹੈਗਾ ਜਿਹੜਾ ਇੰਨਾ ਵੱਡਾ ਰਸ਼ ਦਾ? ਕੀ ਨਾਮ ਤੁਹਾਡਾ?
ਸ਼ਮੀ ਸਰ।
ਹਾਂਜੀ, ਕਿਹੜਾ ਪੰਪ ਹੈਗਾ ਜੀ?
ਹਾਂਜੀ। ਇਹ ਹਾਈਵੇ ਫਿਲਿੰਗ ਸਟੇਸ਼ਨ।
ਤੇ ਸਰ ਕੀ ਕਾਰਨ ਹੈਗਾ ਜਿਹੜਾ ਰਸ਼ ਕਦੋਂ ਦਾ ਇਹ ਬਣਿਆ ਹੋਇਆ?
ਇਹ ਸਰ ਤੜਕੇ ਦਾ ਰਸ਼ ਪੈਂਦੇ ਆ, ਕਾਫੀ ਰਸ਼ ਪੈਂਦੇ ਆ। ਹਾਂਜੀ, ਇਹ hadtal ਆਪਣੇ ਜਲੰਧਰ ਡਿਪੂ ਵੱਲੋਂ ਕੀਤੀ ਗਈ ਡਰਾਈਵਰਾਂ ਵੱਲੋਂ ਜੀ।
ਠੀਕ ਹੈ।
ਹਾਂਜੀ, ਉਹਦਾ ਕਰਕੇ ਸਰ ਹਜੇ ਦੇਖੋ ਪਤਾ ਨਹੀਂ ਜੀ ਕਿੰਨੇ ਦਿਨ ਲੱਗ ਸਕਦੇ ਜੀ।
ਇਹ ਤੜਕੇ ਤੋਂ ਰਸ਼ ਹੈਗਾ ਤੇ ਫਿਰ petrol diesel ਅਵੇਲੇਬਲ ਹੈ ਤੁਹਾਡੇ ਕੋਲ ਹੁਣ?
ਹਾਂਜੀ, petrol diesel ਹੈਗਾ ਸਰ। ਅੱਜ ਦੇਖ ਲਓ ਜਿੰਨਾ ਰਸ਼ ਪੈ ਰਿਹਾ ਵਾ, ਪਰ ਤਕਰੀਬਨ ਮੇਰੇ ਹਿਸਾਬ ਨਾਲ ਵੀ ਖਤਮ ਹੋਣੀ ਵਾਲਾ ਜੀ।
petrol ਹੁਣ ਹੈ ਕਿ ਨਹੀਂ?
petrol ਖਤਮ ਜੀ, ਡਰਾਈ ਹੋ ਗਿਆ ਜੀ।
ਡਰਾਈ ਹੋ ਗਿਆ।
ਹਾਂਜੀ।
ਤੇ diesel?
Diesel ਹੈਗਾ ਸਰ, ਹਜੇ ਸ਼ਾਮ ਤੱਕ ਸ਼ਾਇਦ ਨਿਕਲੀ ਜਾਵੇ, ਬਾਕੀ ਕੋਈ ਕਹਿ ਨਹੀਂ ਸਕਦੇ ਜੀ ਸ਼ਾਮ ਪਵੇ ਕਿ ਨਾ ਪਵੇ। ਹਾਂਜੀ।
ਤੇ ਕੀ ਲੱਗਦਾ ਵਾ hadtal ਕਿੱਦਾਂ ਖਤਮ ਹੋ ਸਕਦੀ ਆ, ਕੋਈ ਅਸਰ ਲੱਗਦਾ ਹੈ ਜੀ?
ਹਾਂਜੀ ਸਰ, ਦੇਖੋ ਹੁਣ ਕੋਈ ਗੱਲਬਾਤ ਚੱਲੇਗੀ ਤੇ ਫਿਰ ਹੋਏਗਾ ਮਸਲਾ ਹੱਲ ਤੇ ਕੋਈ ਹੋਏਗਾ ਜੀ। ਹਾਂਜੀ।
ਤੇ ਗੱਡੀ ਵਾ- ਗੱਡੀ ਦੇ ਜਿਹੜੇ ਹੈਗੇ ਆ, ਗੱਡੀ ਵਾਸਤੇ ਗੱਲ ਹੋਈ ਜਲੰਧਰ ਡਿਪੂ ਨਾਲ ਵੀ ਕੋਈ ਕੰਸਰਨ ਹੋਇਆ?
ਹਾਂਜੀ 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 ਹੋਈ ਆ, ਡਰਾਈਵਰ ਨਾਲ ਗੱਲ ਹੋਈ ਸੀ, ਕਹਿੰਦੇ ਜੀ ਹਜੇ ਕੋਈ ਪਤਾ ਨਹੀਂ ਜੀ ਕਿੰਨੇ ਦਿਨ ਲੱਗ ਜਾਣਗੇ।
ਕਿੰਨੇ ਦਿਨ ਲੱਗ ਜਾਣਗੇ?
ਹਾਂਜੀ।
ਤੇ ਕੀ ਲੱਗਦਾ ਇਦਾਂ ਸਮੱਸਿਆ ਲੋਕਾਂ ਨੂੰ ਜਿਹੜੇ ਰੋਜ਼ ਰੋਜ਼ਾਨਾ ਜਿਹੜੇ ਸੌ ਤਰ੍ਹਾਂ ਦੇ ਕੰਮ ਹੈਗੇ ਆ ਤੇ ਕਿਵੇਂ ਚੱਲੂਗਾ?
ਹਾਂਜੀ, ਨਹੀਂ ਸਰ, ਬਹੁਤ ਮੁਸ਼ਕਿਲ ਆ ਜੀ। ਹਾਂਜੀ, ਆਹ petrol diesel 'ਤੇ ਗੱਡੀਆਂ ਚੱਲਣੀਆਂ, ਕੋਈ ਕੰਮ ਕਾਰ 'ਤੇ ਵੀ ਚਲੋ ਜਾਣਾ ਆਉਣਾ, ਹਾਂਜੀ, ਸਾਰਾ ਕੁਝ ਇਹਨਾਂ ਕਰਕੇ ਮਤਲਬ।
ਕਾਰੋਬਾਰ ਪ੍ਰਭਾਵਿਤ ਹੋ ਰਹੇ ਨੇ ਇਹਦੇ ਨਾਲ?
ਹਾਂਜੀ ਹਾਂਜੀ।
ਲੋਕ ਕਿਤੇ ਪੈਨਿਕ ਤੇ ਨਹੀਂ ਹੋ ਰਹੇ ਆਣ ਕੇ ਤੁਹਾਡੇ ਨਾਲ?
ਨਹੀਂ ਨਹੀਂ ਸਰ, ਉਹ ਹੁਣ ਹੀ ਤੁਹਾਡਾ ਕਰਕੇ ਵੇਖ ਲਓ ਵੀ ਹੁਣ ਹੀ ਰਹੇ ਆ ਜੀ।
ਠੀਕ। ਕੀ ਲੱਗਦਾ ਜਿਹੜਾ ਆਮ ਅ, ਅ, ਤੇਲ ਦੀ ਖਪਤ ਜੀ ਸੀਗੀ ਜੋ ਵੀ ਸੀਗੀ ਕੋਈ ਕਰਦਾ, ਉਹ ਤੋਂ ਵਧੇਰੇ ਫੁੱਲ ਕਰਵਾ ਰਹੇ ਜ਼ਿਆਦਾਤਰ ਲੋਕ?
ਨਹੀਂ, ਜ਼ਿਆਦਾਤਰ ਸਰ ਫੁੱਲ ਹੀ ਹੁੰਦੇ ਨੇ ਜੀ।
ਫੁੱਲ ਹੀ ਹੋ ਰਿਹਾ।
ਹਾਂਜੀ, ਮੋਟਰਸਾਈਕਲ ਔਰ ਗੱਡੀਆਂ।
ਠੀਕ ਹੈ।
ਹਾਂਜੀ।
ਤੇ ਕਿਤੇ ਨਾ ਕਿਤੇ ਮਾਹੌਲ ਹੈਗਾ ਲੋਕਾਂ ਦੇ ਵਿੱਚ ਕਿ ਜੇਕਰ ਬਿਲਕੁਲ ਖਤਮ ਹੋ ਗਿਆ ਤਾਂ ਕਿੱਦਾਂ ਕੰਮ ਚੱਲੂ?
ਹਾਂਜੀ ਸਰ, ਉਹ ਬਹੁਤ ਔਖਾ ਹੋ ਜਾਣਾ ਜੀ। ਹਾਂਜੀ।
ਠੀਕ। ਤਾਂ ਇਹ ਪੰਪ ਕਰਮਚਾਰੀ ਨੇ ਜਿਨ੍ਹਾਂ ਵੱਲੋਂ ਅ, ਜਿਹੜਾ ਹੈਗਾ ਉਹ ਅ, ਮਾਮਲਾ ਜਿਹੜਾ ਸਾਫ਼ ਕੀਤਾ ਗਿਆ ਔਰ ਦੇਖ ਸਕਦੇ ਹੋ ਕਿ ਤਸਵੀਰਾਂ ਤਕਰੀਬਨ ਇਹ ਇੱਕ ਪੰਪ ਦੀਆਂ ਨੇ ਔਰ ਬਾਹਰ ਵੀ ਤੁਸੀਂ ਦੇਖੋਗੇ ਦੂਰ ਦੂਸਰੀ ਤਰਫ ਦੂਰ ਤੱਕ ਵੀ ਜੇਕਰ ਦੇਖੋਗੇ ਤਾਂ ਤਕਰੀਬਨ ਜਿਹੜੇ ਵੀ ਹਾਈਵੇ ਦੇ ਪੰਪ ਨੇ ਉੱਥੇ ਮਾਹੌਲ ਜਿਹੜਾ ਹੈਗਾ ਇਸ ਤਰ੍ਹਾਂ ਦਾ ਹੀ ਦੇਖਣ ਨੂੰ ਮਿਲ ਰਿਹਾ ਹੈ ਔਰ ਲੋਕ ਕਹਿ ਸਕਦੇ ਹਾਂ ਕਿ ਆਪਣੀਆਂ ਰੋਜ਼ਮਰਾ ਦੀਆਂ ਜ਼ਰੂਰਤਾਂ ਨੂੰ ਲੈ ਕੇ ਕਿਤੇ ਨਾ ਕਿਤੇ ਪਰੇਸ਼ਾਨ ਨੇ ਕਿ ਜੇਕਰ ਤੇਲ, petrol, diesel ਉਹਨਾਂ ਨੂੰ ਨਹੀਂ ਮਿਲਦਾ, ਆਵਾਜਾਈ ਪ੍ਰਭਾਵਿਤ ਹੋ ਸਕਦੀ ਆ। ਲੋਕਾਂ ਦੇ ਕਹਿ ਸਕਦੇ ਹਾਂ ਕਿ ਕਈ ਕੰਮਕਾਰ ਜਿਹੜੇ ਹੈਗੇ ਆ, ਰੋਜ਼ਾਨਾ ਆਪਣੇ ਕੰਮਕਾਰ ਤੇ ਜਾਣਾ ਆਉਣਾ ਜਾਂ ਫਿਰ ਕਹਿ ਸਕਦੇ ਹਾਂ ਸਕੂਲਾਂ ਨੂੰ ਲੈ ਕੇ ਜਿਹੜਾ ਹੈਗਾ ਬੱਚਿਆਂ ਨੂੰ ਛੱਡਣ ਜਾਣਾ, ਟਰਾਂਸਪੋਰਟੇਸ਼ਨ ਦੀ ਪ੍ਰੋਬਲਮ ਵੀਹ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਆ ਸਕਦੀ ਹੈਗੀ ਆ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਹੜਤਾਲ ਤੋਂ ਬਾਅਦ ਸਿੱਟੇ ਜਿਹੜੇ ਹੈਗੇ ਆ ਉਹ ਕਿਸ ਤਰ੍ਹਾਂ ਦੇ ਆ। ਹਲੇ ਰਾਤ ਦਾ ਐਲਾਨ ਜਿਹੜਾ ਸੀਗਾ ਉਹ ਕੀਤਾ ਗਿਆ ਸੀਗਾ ਔਰ ਰਾਤ ਦੇ ਇਸ ਐਲਾਨ ਤੋਂ ਬਾਅਦ ਜਿਹੜਾ ਹੈਗਾ ਹੈ ਪੈਟਰੋਲ ਪੰਪਾਂ ਤੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈਗੀ ਹੈ ਉਹ ਬਣੀ ਹੋਈ ਹੈ, ਉਹ ਦਿਖਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਸੋ ਜੁੜੇ ਰਹੋ ਅਗਲੀਆਂ ਅਪਡੇਟ ਦੇ ਲਈ ਵੀ। ਧੰਨਵਾਦ।